ਫਾਜ਼ਿਲਕਾ ਦੇ ਸ਼੍ਰੋਮਣੀ ਭਗਤ ਨਾਮਦੇਵ ਗੁਰਦੁਆਰਾ ਸਾਹਿਬ ਵਿੱਚ ਦੋ ਧਿਰਾਂ ਦੇ ਆਪਸ ਵਿੱਚ ਭਿੜਨ ਦੀ ਖਬਰ ਸਾਹਮਣੇ ਆਈ ਹੈ। ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ ਹੈ। ਇਹ ਸੀਸੀਟੀਵੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਝੜਪ ਦੌਰਾਨ ਕੁਝ ਲੋਕ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਵਿਵਾਦ ਵਿੱਚ ਬਦਲ ਗਿਆ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਰਣਜੀਤ ਸਿੰਘ ਜੱਸਲ ਨੇ ਦੱਸਿਆ ਹੈ ਕਿ ਉਹ ਗੁਰੂ ਘਰ ਵਿੱਚ ਮੱਥਾ ਟੇਕਣ ਆਏ ਸਨ। ਇਨੇ ਨੂੰ ਕੁਝ ਸ਼ਰਾਰਤੀ ਅਨਸਰ ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਬਹਿ ਗਏ, ਜਿਨ੍ਹਾਂ ਨੂੰ ਬਾਹਰ ਆ ਕੇ ਗੱਲ ਕਰਨ ਦੇ ਲਈ ਕਿਹਾ ਗਿਆ ਤਾਂ ਬਾਹਰ ਆਉਂਦਿਆਂ ਸਾਰ ਹੀ ਉਹਨਾਂ ਨੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ। ਉਹਨਾਂ ਕਿਹਾ ਹੈ ਕਿ ਇਹ ਲੋਕ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਅਤੇ ਹੋਰ ਅਹੁਦੇ ਹਾਸਲ ਕਰਨਾ ਚਾਹੁੰਦੇ ਨੇ, ਜਿਸ ਨੂੰ ਲੈ ਕੇ ਇਹ ਵਿਵਾਦ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਦੋ ਤਿੰਨ ਲੋਕਾਂ ਨੂੰ ਸੱਟਾਂ ਵੀ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਇਹ ਮਾਮਲਾ ਜਾਂਚ ਅਧੀਨ ਹੈ।
ਮੱਥਾ ਟੇਕਣ ਆਈਦਾ ਹੈ। ਬਸ ਆਏ ਨੇ ਦਸ ਬਾਰਾਂ ਬੰਦੇ, ਪੰਦਰਾਂ ਬੰਦੇ ਗਏ ਘੱਟੋ ਘੱਟ।
ਹੂੰ
ਉਹ ਆਏ ਨਹੀਂ ਤਿੰਨ ਚਾਰ ਸਾਲਾਂ ਦੇ ਗੁਰਦੁਆਰਾ, ਅੱਜ ਆਏ ਨੇ, ਬਾ ਆ ਕੇ ਗੁੰਡਾਗਰਦੀ ਕਰਨ ਲੱਗੇ, ਆ ਕੇ ਕਾਪੇ ਮਾਰਾ ਜੀ। ਤਿੰਨ ਚਾਰ ਬੀੜੀਆਂ ਮੇਰੇ ਮਾਰੇ, ਮੇਰੇ ਜ਼ਿਆਦਾ ਵੱਜੇ ਨੇ।
ਹੂੰ।
ਬਸ ਆਹ ਕੰਮ ਕੀਤਾ ਜੀ।
ਕਿੰਨੇ ਲੋਕ ਸੀਗੇ ਜੀ?
ਟੋਟਲ ਪੰਦਰਾਂ ਡੇਢ ਤੜੇ ਗਏ।
ਕੀ ਮਸਲਾ ਕੀ ਸੀਗਾ, ਕਿਸ ਗੱਲ ਦਾ?
ਮਸਲਾ ਗੁਰਦੁਆਰੇ ਦਾ ਆਪਾਂ ਰੱਖਿਆ ਜੀ ਸ਼ੁੱਕਰਵਾਰ ਦਾ ਨਗਰ ਕੀਰਤਨ ਰੱਖਿਆ ਜੀ ਤੇ ਐਤਵਾਰ ਦਾ ਰੱਖਿਆ ਆਪਾਂ ਗੁਰਪੁਰਬ ਬਾਬਾ ਨਾਮਦੇਵ ਦਾ।
ਜੀ।
ਇਹ ਕਹਿੰਦੇ ਡੇਟ ਚੇਂਜ ਕਰੋ। ਚਲੋ ਡੇਟ ਦੀ ਤਾਂ ਗੱਲ ਹੋਈ ਨਹੀਂ, ਪਹਿਲਾਂ ਹੀ ਆਂਦੇ ਨੇ ਅਸੀਂ ਉਹ ਕਰਨਾ, ਇਹ ਕਰਨਾ, ਆ ਕੇ ਬਸ ਦਾ ਹਮਲਾ ਕਰਤਾ ਉਹਨਾਂ ਨੇ ਆਂਦੇ ਨਾਲ।
ਹੂੰ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਗੁਰਦੁਆਰੇ ਸੀ ਜੀ।
ਅੰਦਰ ਗੇਟ ਤੋਂ ਅੰਦਰ ਸੀ ਤੁਸੀਂ?
ਹਾਂਜੀ, ਗੇਟ ਦੇ ਅੰਦਰ ਸੀ।
ਉਸ ਟਾਈਮ ਗੁਰਦੁਆਰਾ ਸਾਹਿਬ 'ਚ ਕੀ ਹੋ ਰਿਹਾ ਸੀ?
ਕੋਈ ਨਹੀਂ, ਬਸ ਬੈਠੇ ਸੀ, ਪਰ ਪਾਠ ਹੋ ਰਿਹਾ ਸੀ ਜੀ। ਪਾਠ ਹੋਣ ਤੋਂ ਬਾਅਦ ਬ- ਬੰਦਾ ਪੰਦਰਾਂ ਬੰਦੇ ਬੈਠੇ ਨੇ ਉੱਥੇ ਆ ਕੇ, ਅਸੀਂ ਵੀ ਬੈਠੇ ਰਹੇ ਨਾਲ, ਬਸ ਉਹਨਾਂ ਨੇ ਆ ਕੇ ਅੰਦਰ ਕਾਪੇ ਛੱਡ।
ਕੋਈ ਸੀਸੀਟੀਵੀ ਵੀ ਹੈਗੀ ਹੈ?
ਹਾਂਜੀ, ਸੀਸੀ ਹੈ ਸਾਡੇ ਗੁਰਦੁਆਰੇ, ਸਭ ਕੁਝ ਹੈ।
ਅੱਛਾ।
ਹਾਂਜੀ, ਇਹ- ਇਹਨਾਂ ਦੀ ਦਰਖਾਸਤ ਵੀ ਪਹਿਲ ਪੰਦਰਾਂ ਵੀਹ ਦਿਨ ਪਹਿਲਾਂ ਵੀ ਦਿੱਤੀ ਹੈ ਸਿਟੀ ਐਸਐਚਓ ਨੂੰ, ਪਹੁੰਚੀ ਹੋਈ ਉਹੀ ਬੰਦੇ ਆ ਕੇ ਇਹਨਾਂ ਨੇ ਕੰਮ ਕੀਤਾ ਜੀ।
ਜੀ। ਲੋਕਲ ਹੀ ਸੀਗੇ?
ਹਾਂ, ਲੋਕਲ ਫਾਜ਼ਿਲਕਾ। ਇੱਕ- ਇੱਕ ਬਾਹਰੋਂ ਆਇਆ ਬੰਦਾ ਜੀ, ਇੱਕ ਸ਼ਾਹਕੋਟ ਦਾ, ਇੱਕ ਹੈਗਾ ਜੀ ਆਪਣੇ ਆਇਆ ਸੰਗਰੂਰ ਤੋਂ।
ਮਸਲਾ ਮਤਲਬ ਕਿ ਅੱਛਾ।
ਹਾਂਜੀ।
ਮਸਲਾ ਸਿਰਫ ਨਗਰ ਕੀਰਤਨ ਨੂੰ ਲੈ ਕੇ?
ਨਗਰ ਕੀਰਤਨ ਦਾ ਮਸਲਾ ਜੀ।
ਅੱਛਾ, ਡੇਟ ਨੂੰ ਲੈ ਕੇ ਸੀ?
ਹਾਂਜੀ, ਡੇਟ ਨੂੰ ਲੈ ਕੇ। ਜਿਸ ਦਿਨ ਬਾਬੇ ਦੀ ਡੇਟ ਐਤਵਾਰ ਦੀ ਬਣਦੀ ਹੈ ਜੀ, ਅਸੀਂ ਐਤਵਾਰ ਉਹ ਕਹਿੰਦੇ ਡੇਟ ਚੇਂਜ ਕਰੋ, ਅਸੀਂ ਐਤਵਾਰ ਡੇਟ ਕਿਉਂ ਚੇਂਜ ਕਰੀਏ? ਜੋ ਲਿਖਿਆ ਇਤਿਹਾਸ ਵਿੱਚ ਉਸ ਹਿਸਾਬ ਨਾਲ ਹੀ ਚੱਲਣਾ ਹੈ।
ਠੀਕ, ਹੁਣ ਤੁਸੀਂ ਕੀ ਮੰਗ ਕਰਦੇ ਹੋ?